ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਲੈਕਸ਼ਨ ਲੈ ਕੇ ਆਏ ਉਹ ਵਾਲੀ ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਨਾਲ ਦੀ ਨਾਲ ਫੋਟੋਆਂ ਮਤਲਬ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਫੋਟੋ ਕੰਟੀਨਿਊ ਆਉਂਦੀਆਂ ਰਹਿੰਦੀਆਂ, ਸਟਾਕ ਕਲੀਅਰ ਹੋ ਜਾਂਦਾ ਏ। ਉਹੀ ਸਟਾਕ ਲੈ ਕੇ ਆਈ ਜੀ ਤੁਹਾਡੇ ਵਾਸਤੇ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਜਿਨ੍ਹਾਂ ਕੋਲ ਵੀ ਪਹਿਲਾਂ ਸੂਟ ਗਏ ਨੇ, ਸਭ ਦਾ ਫੀਡਬੈਕ ਗੁੱਡ ਹੀ ਆਇਆ। ਸਭ ਨੇ ਫੀਡਬੈਕ ਦਿੱਤਾ ਕਿ ਵਾਕਈ ਮੈਮ ਸਾਨੂੰ ਦੀਵਾਲੀ ਆਫਰ ਦੇ ਵਿੱਚ ਬਹੁਤ ਸੋਹਣੇ ਤੁਸੀਂ ਸੂਟ ਦੇ ਰਹੇ ਹੋ। ਇਹ ਇਕੱਲੀ ਦੀਵਾਲੀ ਆਫਰ 'ਚ ਨਹੀਂ ਜੀ ਦੇ ਰਹੇ, ਸਾਡੇ ਕੋਲ ਹਰ ਟਾਈਮ ਹੀ ਤੁਹਾਨੂੰ ਕਲੈਕਸ਼ਨ ਦੇਣ ਲਈ ਮੇਰੀ ਫੁੱਲ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਵਧੀਆ ਤੋਂ ਵਧੀਆ ਸੂਟ ਦੇਵਾਂ, ਕਿਉਂਕਿ ਮੈਂ ਆਨਲਾਈਨ ਦੇਣੇ ਹੁੰਦੇ ਆ, ਜੋ ਤੁਹਾਡੇ ਪਾਸ ਜਾਵੇ ਉਹ ਤੁਹਾਨੂੰ ਪਸੰਦ ਆਵੇ। ਇਹ ਮੇਰੀ ਕੋਸ਼ਿਸ਼ ਹੁੰਦੀ ਆ ਜੀ ਹਮੇਸ਼ਾ। ਇੱਕ ਸਟੱਫ ਨਾਲ ਮੈਂ ਬਿਲਕੁਲ ਕੰਪਰੋ ਨਹੀਂ ਕਰਦੀ ਹੈਗੀ। ਤੇ ਜਿਹੜੇ ਤੁਹਾਨੂੰ ਅਸੀਂ ਅੱਜ ਸੂਟ ਦਿਖਾਣੇ ਆ, ਇਹਦੇ ਨਾਲ ਦੇ ਮੈਂ ਤੁਹਾਨੂੰ ਪਹਿਲਾਂ ਮੈਚਿੰਗ ਵਿੱਚ ਸੂਟ ਦਿੱਤੇ ਸੀਗੇ, ਮੇਬੀ ਸ਼ਾਇਦ ਦੀਵਾਲੀ ਵਾਲੇ ਦਿਨ ਦਿੱਤੇ ਸੀਗੇ ਸੂਟ। ਤੇ ਜਿਹੜੇ ਅੱਜ ਸੂਟ ਦੇਣੇ ਆ ਜੀ, ਇਹ ਵੀ ਬਹੁਤ ਸੋਹਣੇ ਆ। ਸੇਮ ਦੇ ਵਿੱਚ ਹੀ ਨਾ ਇਹ ਆਲ ਓਵਰ ਸੂਟ ਰਹਿਣਗੇ, ਸਟੱਫ ਉਹ ਵਾਲਾ ਸੇਮ ਰਹੇਗਾ। ਆਲ ਓਵਰ ਸੂਟਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਮੈਚਿੰਗ ਦੇ ਨਾਲੋਂ ਜ਼ਿਆਦਾ ਹੁੰਦਾ ਏ, ਬਟ ਅਸੀਂ ਤੁਹਾਨੂੰ ਉਸੇ ਸੇਮ ਹੀ ਪ੍ਰਾਈਸ 'ਚ ਦੇਵਾਂਗੇ ਜੀ ਜਿੱਦਾਂ ਪਹਿਲਾਂ ਦੇ ਸੀਗੇ। 900 ਦਾ, ਸੌਰੀ, 1800 ਦੇ ਦੋ ਸੂਟ ਹੋਣਗੇ ਤੇ 950 ਦਾ ਇੱਕ ਸੂਟ ਹੋਏਗਾ, ਜਿੱਦਾਂ ਪਹਿਲਾਂ ਦਿੱਤੇ ਸੀਗੇ ਅਸੀਂ ਤੁਹਾਨੂੰ। ਜੇ ਤੁਸੀਂ ਦੋ ਸੂਟ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ 1800 ਦੇ ਪੈਣਗੇ, ਇੱਕ ਸੂਟ ਤੁਹਾਨੂੰ 900 ਦਾ ਪੈ ਜਾਏਗਾ, ਸਿੰਗਲ ਸੂਟ ਤੁਹਾਨੂੰ 950 ਦਾ ਪਏਗਾ। ਇਹ ਵਿਦਆਊਟ ਸ਼ਾਲ ਹੋਣਗੇ, ਵਿਦਆਊਟ ਦੁਪੱਟਾ ਹੋਣਗੇ, ਪਰ ਸਟੱਫ ਬਹੁਤ ਵਧੀਆ ਜੀ, ਮਜ਼ਾ ਆ ਜਾਏਗਾ ਪਾ ਕੇ। ਇਹੀ ਸਟੱਫ 12-12, 13-1300 ਤੱਕ ਈਜ਼ੀਲੀ ਸੇਲ ਹੁੰਦਾ, ਕਿਉਂਕਿ ਸਟੱਫ ਬਹੁਤ ਜ਼ਿਆਦਾ ਫਾਈਨ ਆ। ਮੈਂ ਦੇ ਰਹੀ ਹਾਂ ਦੀਵਾਲੀ ਦੇ ਆਫਰ, ਤਾਂ ਕਰਕੇ ਤੁਹਾਨੂੰ ਇਹ ਵਾਲੀ ਕਲੈਕਸ਼ਨ ਦੇ ਰਹੀ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਵੀ ਆਏਗੀ। ਇਹ ਹੁਣੇ ਅਸੀਂ ਸੂਟ ਦਿਖਾਉਣ ਲਈ ਰੱਖੇ ਹੋਏ ਸੀਗੇ ਤੇ ਇੱਕ ਵਾਰੀ ਤੁਸੀਂ ਨਿਗਾਹ ਵੀ ਮਾਰ ਲਓ, ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਤੇ ਇਹਦੇ ਵਿੱਚੋਂ ਹੀ ਮਤਲਬ ਜਿੱਦਾਂ ਕਾਫੀ ਸਾਰੇ ਪੰਜ ਸੂਟ ਚਲੇ ਗਏ ਆ, ਦੋ ਸੇਮ ਇੱਕ ਸਾਰ ਦੇ ਚਲੇ ਗਏ ਆ ਤੇ ਇੱਕ ਇਹਦੇ ਨਾਲ ਦਾ ਚਲੇ ਗਿਆ ਏ। ਹੁਣ ਮੈਂ ਤੁਹਾਨੂੰ ਪਹਿਲਾਂ ਇਹ ਖੋਲ੍ਹ ਕੇ ਦਿਖਾ ਦੇਵਾਂ। ਇਹ ਆਪਣੇ ਪਾਸ ਸਿੰਗਲ ਕਲਰ, ਇਹ ਵਾਲਾ ਸਿੰਗਲ ਸੂਟ ਰਹਿ ਗਿਆ। 5 ਮੀਟਰ ਦਾ ਸੂਟ ਆ। ਸੂਟ ਦੀ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ। ਲਾਈਨਿੰਗ ਲਗਵਾ ਲੋਗੇ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਇੱਕ ਤਾਂ ਸੂਟ ਨਿੱਘਾ ਹੋ ਜਾਏਗਾ ਤੇ ਦੂਜਾ ਸੂਟ ਦੀ ਮਤਲਬ ਕਿ ਥੋੜ੍ਹੀ ਲਾਈਫ ਵੱਧ ਜਾਂਦੀ ਹੈ ਜੀ। ਜੇ ਤੁਸੀਂ ਵਿਦਆਊਟ ਲਾਈਨਿੰਗ ਬਣਾਉਣਾ ਤਾਂ ਵੀ ਬਹੁਤ ਵਧੀਆ ਸੂਟ ਬਣ ਜਾਏਗਾ। ਜੇ ਤੁਸੀਂ ਪਲੇਟਸ ਵਗੈਰਾ ਪਾਉਂਦੇ ਆ ਤਾਂ ਉਹ ਤਾਂ ਅਸੀਂ ਤਾਂ ਜੀ ਕੱਪੜਾ ਲਗਾ ਕੇ ਨੀਚੇ, ਵੈਸੇ ਤਾਂ ਅਸੀਂ ਵਿਦਆਊਟ ਲਾਈਨਿੰਗ ਕੋਈ ਸੂਟ ਬਣਾਉਂਦੇ ਹੀ ਨਹੀਂ ਆ। ਜੇ ਕਿਸੇ ਨੂੰ ਹੁੰਦਾ ਕਿ ਅਸੀਂ ਵਿਦਆਊਟ ਲਾਈਨਿੰਗ ਬਣਾਉਣਾ ਤਾਂ ਪ੍ਰੋਪਰ ਪਲੇਟਸ ਦੇ ਨੀਚੇ ਕੱਪੜਾ ਜ਼ਰੂਰ ਲਗਵਾਇਆ ਕਰੋ। ਕਈ ਵਾਰੀ ਜਿਹੜੇ ਪਿਓਰ ਦੇ ਸੂਟ ਹੁੰਦੇ ਆ ਜੀ, ਛਿੱਜਣ ਵਗੈਰਾ ਦਾ ਡਰ ਰਹਿੰਦਾ ਉਹਨਾਂ ਦਾ, ਠੀਕ ਹੈ। ਤੇ ਸੇਮ ਦੇ ਵਿੱਚ ਹੀ ਤੁਹਾਨੂੰ ਆਪਾਂ ਨੈਕਸਟ ਸੂਟ ਕਲਰ ਦੇਣਾ ਹੈ। ਕਲਰ ਆਪਸ਼ਨ ਇੱਕ ਨੰਬਰ ਰਹੇਗੀ ਪੂਰੀ, ਨੰਬਰ 1 ਕਲੈਕਸ਼ਨ। ਠੀਕ ਹੈ ਜੀ। ਹੁਣ ਇਹ ਕਲਰ ਆ ਗਿਆ, ਸੇਮ ਦੇ ਵਿੱਚ ਹੀ ਹੈ ਜਿਹੜਾ ਮੈਂ ਪਹਿਲਾਂ ਖੋਲ੍ਹ ਕੇ ਦਿਖਾਇਆ। ਇਹ 10 ਮੀਟਰ ਦਾ ਥਾਨ ਆ, ਇਹਦੇ ਵਿੱਚੋਂ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਜਿਹੜਾ ਇਹ ਵਾਲਾ ਡਿਜ਼ਾਈਨ, ਇਹਦੇ ਵਿੱਚ ਤੁਹਾਨੂੰ 10-10 ਮੀਟਰ ਦੇ ਹੀ ਦੋ ਦੋ ਸੂਟ ਹੀ ਮਿਲਣਗੇ ਤੇ ਕਲਰ ਬਹੁਤ ਸੋਹਣੇ ਮਿਲ ਜਾਣਗੇ ਜੀ। ਸਿੰਗਲ ਸੂਟ ਲਓਗੇ 950 ਦਾ ਪਏਗਾ, ਦੋ ਸੂਟ ਲਓਗੇ ਤੁਹਾਨੂੰ 1800 ਦੇ ਪੈਣਗੇ। ਸ਼ਿਪਿੰਗ ਚਾਰਜੇਸ ਅਲੱਗ ਤੋਂ ਪੈਣਗੇ ਜੀ। ਦੋ ਸੂਟਾਂ ਦੇ ਦੋ ਦੇ ਹੀ ਸ਼ਿਪਿੰਗ ਚਾਰਜੇਸ ਲੱਗਣਗੇ, ਕਿਉਂਕਿ ਬਹੁਤ ਸਾਰੇ ਮੈਸੇਜ ਆਉਂਦੇ ਆ ਜਦੋਂ ਅਸੀਂ ਸੂਟ ਪੈਕ ਕਰਦੇ ਆ ਵੀ ਤੁਸੀਂ ਇੱਕੋ ਹੀ ਪੈਕਿੰਗ ਕਰਨੀ ਹੈ। ਵੇਟ ਦੇ ਅਕੋਰਡਿੰਗ ਹੁੰਦਾ ਜੀ ਹਮੇਸ਼ਾ ਹੀ ਜਿਹੜਾ ਪਾਰਸਲ ਹੁੰਦਾ ਏ। ਤੇ ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਇਹ ਚਾਰ ਕਲਰ ਮਿਲ ਜਾਣਗੇ। ਹੁਣ ਤੁਸੀਂ ਦੇਖ ਸਕਦੇ ਹੋ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ। ਇਹ ਹੁਣ ਆਪਾਂ ਚੱਕ ਦਿੰਦੇ ਹਾਂ, ਕਿਉਂਕਿ ਮੈਂ ਸਾਰੇ ਇਕੱਠੇ ਸੂਟ ਰੱਖੇ ਹੋਏ ਸੀਗੇ, ਨਾਲੇ ਤੁਹਾਨੂੰ ਕਲਰ ਦੁਬਾਰਾ ਤੋਂ ਦਿਖ ਜਾਣਗੇ ਸਾਰੇ। ਇਹ ਸੀਗਾ ਜੀ ਆਪਣਾ ਫਰਸਟ ਡਿਜ਼ਾਈਨ। ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜਿਹੜਾ ਵੀ ਸੂਟ ਪਸੰਦ ਆ, ਇਕੱਲੀ ਡੇਟ ਦੱਸ ਕੇ, ਵੀਡੀਓ ਦੱਸ ਕੇ ਨਾ ਕਰਿਆ ਕਰੋ ਜੀ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਮੈਂ ਇਹਨਾਂ ਦੇ ਉੱਪਰ ਨੰਬਰ ਲਗਾਵਾਂ। ਸਟਾਕ ਨਾਲ ਦੀ ਨਾਲ ਸੇਲ ਹੋਣਾ ਹੁੰਦਾ ਹੈ ਤੇ ਕੋਈ 8, 10, 12, 15 ਸੂਟ ਵੀ ਨਹੀਂ ਹੁੰਦੇ ਹੈਗੇ ਕਿ ਜਿਨ੍ਹਾਂ ਤੇ ਆਪਾਂ ਨੰਬਰ ਈਜ਼ੀਲੀ ਲਗਾ ਲਈਏ ਜੀ। ਹੁਣ 50 50 60 60 ਸੂਟਾਂ ਦੇ ਮਤਲਬ ਘੱਟ ਤੋਂ ਘੱਟ ਹੁਣ ਜਿਹੜੇ ਮੈਂ ਤੁਹਾਨੂੰ ਇਹ ਵੀ ਦਿਖਾ ਰਹੀ ਹਾਂ, ਕਿਸੇ ਤਿੰਨ ਆ, ਕਿਸੇ ਚਾਰ ਆ, 30 ਤੋਂ 35 ਸੂਟ ਨੇ ਇਹ। ਤੇ ਹੁਣ ਤੁਸੀਂ ਦੇਖ ਸਕਦੇ ਹੋ ਨੈਕਸਟ ਡਿਜ਼ਾਈਨ, ਪਿਓਰ ਦਾ ਸਟੱਫ ਆ, ਬਿਲਕੁਲ ਪਿਓਰ ਹੈ ਜੀ, ਵੂਲਨ ਦੇ ਵਿੱਚ। ਇਹ ਜਿੱਦਾਂ ਹੁਣ ਮੌਸਮ ਸ਼ੁਰੂ ਹੋਣ ਲੱਗ ਗਿਆ ਆਪਣੇ ਇੰਡੀਆ ਦੇ ਵਿੱਚ ਚੇਂਜ ਹੋਣਾ, ਤਾਂ ਉਸ ਮੌਸਮ ਵਾਸਤੇ ਵੀ ਬਹੁਤ ਸੋਹਣੇ ਸੂਟ ਨੇ। ਇਹ ਨਹੀਂ ਹੈਗਾ ਕਿ ਤੁਹਾਨੂੰ ਮਤਲਬ ਕਿ ਰੱਖਣੇ ਪੈਣੇ ਆ ਲੌਂਗ ਟਾਈਮ। ਹੁਣ ਤਾਂ ਤਕਰੀਬਨ ਠੰਡ ਦਾ ਮੌਸਮ ਸ਼ੁਰੂ ਹੋ ਜਾਏਗਾ ਜੀ, ਤਾਂ ਤੁਸੀਂ ਇਹਨਾਂ ਨੂੰ ਜਿੰਨੇ ਨੂੰ ਸਟਿਚ ਵਗੈਰਾ ਕਰਵਾਓਗੇ, ਹਫਤਾ 10 ਦਿਨ ਤੱਕ ਪੂਰਾ ਵਧੀਆ ਐਨ ਠੰਡਾ ਜਿਹਾ ਮਾਹੌਲ ਹੋ ਜਾਏਗਾ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਮਾਹੌਲ ਮੀਨਸ ਮੌਸਮ ਠੰਡਾ ਜਿਹਾ ਹੋ ਜਾਏਗਾ। ਠੀਕ ਹੈ, ਇਹਦੇ ਵਿੱਚ ਇਹ ਦੋ ਹੀ ਕਲਰ ਨੇ ਇਹ ਵਾਲੇ ਡਿਜ਼ਾਈਨ 'ਚ। ਇੱਕ ਹੈਗਾ ਜੀ ਇਹ ਮਸਟਰਡ, ਠੀਕ ਹੈ, ਜੇ ਤੁਹਾਡੇ ਪਾਸ ਦੁਪੱਟਾ ਹੈਗਾ ਜਿਹੜਾ ਵੀ ਹੈਗਾ ਤੁਸੀਂ ਲੈ ਸਕਦੇ ਹੋ ਇਹਨਾਂ ਦੇ ਨਾਲ ਮੈਚਿੰਗ ਕਰਕੇ, ਤੇ ਦੂਜਾ ਹੈਗਾ ਫਿਰੋਜ਼ੀ। ਦੋ ਕਲਰ ਨੇ, ਦੋਨੋਂ ਹੀ ਬਹੁਤ ਸੋਹਣੇ ਆ। ਠੀਕ ਹੈ ਜੀ, ਨੈਕਸਟ ਦਿਖਾਉਂਦੇ ਆ।
ਵੈਸੇ ਇਹ 1000 ਦਾ ਸੂਟ ਸੀਗਾ ਜੀ ਇੱਕ, ਜੇ ਮੈਂ ਸੇਲ 'ਚ ਵੀ ਦਿੰਦੀ ਆ ਨਾ, 1000 ਰੁਪਏ ਦਾ ਸੂਟ ਹੈ, ਕਿਉਂਕਿ ਆਲ ਓਵਰ ਸੂਟ ਆ। ਹੁਣ ਇੱਦਾਂ ਕਿ ਜੇ ਸੇਲ ਕਿਹਾ ਹੋਇਆ ਤਾਂ ਆਪਾਂ ਸੇਲਾਂ ਹੀ ਕੱਢਦੇ ਹਾਂ, ਕੋਈ ਇਸ਼ੂ ਨਹੀਂ ਹੈਗਾ ਜੀ। ਤੇ ਬਹੁਤ ਸੋਹਣਾ ਜਿਹਾ ਪ੍ਰਿੰਟ, ਕਲਰ ਦੇਖੋ ਕਿੰਨਾ ਸੋਹਣਾ ਹੈ, ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਆ। ਬਹੁਤ ਪਿਆਰਾ ਜਿਹਾ ਪ੍ਰਿੰਟ ਆ, ਪਿਓਰ ਦਾ ਸਟੱਫ ਹੈ ਜੀ, ਪਿਓਰ ਪਸ਼ਮੀਨੇ ਦਾ। ਤੇ ਇਹਦੇ ਤਾਂ ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਤੁਸੀਂ ਦੋ ਸੂਟ ਸੇਮ ਲੈ ਸਕਦੇ ਹੋ। ਇਹ ਮੇਰੇ ਪਾਸ ਡਬਲ ਡਬਲ ਥਾਨ ਹੈਗੇ ਆ, ਤੁਸੀਂ ਚਾਰ ਸੂਟ ਸੇਮ ਲੈ ਸਕਦੇ ਹੋ। ਇਹ ਤੁਹਾਨੂੰ ਥਾਨ ਪਏ ਘੱਟ ਲੱਗਦੇ ਹੋਣਗੇ ਉਰੇ, ਕਿਉਂਕਿ ਇਹ ਇੱਕ ਜਿਵੇਂ ਇਹ ਗ੍ਰੇ ਕਲਰ ਆ ਤਾਂ ਇਹਦੇ ਮੇਰੇ ਕੋਲ ਦੋ ਥਾਨ ਨੇ, ਐਦਾਂ ਕੁਆਂਟੀਟੀ ਪੂਰੀ ਆਪਣੇ ਕੋਲ। ਪਰ ਇਹ ਤੁਹਾਨੂੰ ਇਹਨਾਂ ਦੀ ਡਿਜ਼ਾਈਨਿੰਗ ਥੋੜ੍ਹੀ ਅੱਜ ਘੱਟ ਮਿਲੇਗੀ, ਕਿਉਂਕਿ ਕੁਆਂਟੀਟੀ 'ਚ ਸਟਾਕ ਆਇਆ ਹੋਇਆ ਜੀ। ਫਿਰ ਹਰ ਇੱਕ ਨੂੰ ਸੋਲਡ ਆਊਟ ਕਹਿਣਾ ਵੀ ਵਧੀਆ ਨਹੀਂ ਲੱਗਦਾ। ਕਹਿੰਦੇ ਹੁਣ ਤਾਂ ਤੁਸੀਂ ਵੀਡੀਓ ਪਾਈ ਤੇ ਜੀ ਨਾਲ ਦੀ ਨਾਲ ਤੁਸੀਂ ਸੋਲਡ ਆਊਟ ਕਹਿ ਦਿੰਦੇ ਆ। ਤਾਂ ਕਰਕੇ ਇੱਕ ਇੱਕ ਸੂਟ ਨਾਲ ਦੇ ਅਸੀਂ ਚਾਰ ਚਾਰ ਸੂਟ ਹੈਗੇ ਆ ਸਾਡੇ ਪਾਸ। ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਠੀਕ ਹੈ ਜੀ। ਹੁਣ ਤੁਸੀਂ ਕਲਰ ਦੇਖ ਲਓ ਇਹਨਾਂ ਦੇ ਤੇ ਡਿਜ਼ਾਈਨ ਦੇਖ ਲਓ। ਦੇਖੋ ਸੂਟ ਕਿੰਨਾ ਪਿਆਰਾ। ਜੇ ਨਾ ਇਸ ਕਲਰ ਨੂੰ ਇੱਕ ਮਤਲਬ ਗਰਲਿਸ਼ ਲੁੱਕ ਤੇ ਵੀ ਪਾਣਾ ਹੋਵੇ, ਇਹਦੇ ਨਾਲ ਤੁਸੀਂ ਬਸ ਇਹ ਜਿਹੜਾ ਪਰਪਲ ਜਿਹਾ ਦੁਪੱਟਾ ਕੁਛ ਇੱਦਾਂ ਦਾ ਲੈ ਲਿਓ ਜੀ, ਸੂਟ ਦੀ ਬਹੁਤ ਸੋਹਣੀ ਲੁੱਕ ਆ ਜਾਣੀ। ਬਾਕੀ ਸਟਿਚਿੰਗ ਤੇ ਡਿਪੈਂਡ ਆ ਤੁਸੀਂ ਸਟਿਚ ਕਿੱਦਾਂ ਕਰਵਾਉਣਾ ਸੂਟ ਨੂੰ, ਠੀਕ ਹੈ। ਨੈਕਸਟ ਦਿੰਦੇ ਆ ਜੀ ਤੁਹਾਨੂੰ ਸੂਟ। ਦੇਖੋ ਜੀ, ਪ੍ਰਿੰਟ ਦੇਖੋ ਸੂਟ ਦਾ, ਕਲਰ ਬਹੁਤ ਸੋਹਣਾ, ਨਾ ਇਹਨੂੰ ਮਸਟਰਡ ਕਲਰ ਕਹਾਂਗੇ ਨਾ ਨਿਓਨ ਕਲਰ ਕਹਾਂਗੇ, ਬਹੁਤ ਸੋਹਣਾ ਜਿਹਾ ਕਲਰ ਆ। ਕਲਰ ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ। ਇਹਦੇ ਵਿੱਚ ਜਿਹੜਾ ਤੁਹਾਨੂੰ ਸੈਕਿੰਡ ਕਲਰ ਦੇਣਾ ਉਹ ਹੈਗਾ ਬਲੈਕ, ਕਾਫੀ ਜਣਿਆਂ ਦੀ ਡਿਮਾਂਡ ਤੇ ਆ ਬਲੈਕ ਕਲਰ, ਠੀਕ ਹੈ ਜੀ। ਤੇ ਇੱਕ ਦੇਣਾ ਤੁਹਾਨੂੰ ਬਲੂ। ਇਹ ਤਿੰਨ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ, ਕਲਰ ਤਿੰਨੋਂ ਹੀ ਬਹੁਤ ਸੋਹਣੇ ਆ। ਇਹ ਜਿਹੜਾ ਬਲੂ ਵੀ ਸ਼ੇਡ ਹੈ ਵੀ ਨਵਾਂ ਜਿਹਾ ਸ਼ੇਡ ਆ ਬਿਲਕੁਲ, ਠੀਕ ਹੈ। ਜਿਹੜਾ ਕਲਰ ਤੁਹਾਨੂੰ ਪਸੰਦ ਆ ਤੁਸੀਂ ਸੈਂਡ ਕਰੋ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ। ਤੇ ਨੈਕਸਟ ਤੁਹਾਨੂੰ ਦਿੰਨੇ ਆ ਡਿਜ਼ਾਈਨਿੰਗ।
ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਆ। ਇਹ ਮੈਨੂੰ ਥਾਨ ਦਿਖਾਣੇ ਥੋੜ੍ਹੇ ਜਿਹੇ ਔਖੇ ਜਿਹੇ ਲੱਗਦੇ ਹੁੰਦੇ ਆ, ਮੈਂ ਪਹਿਲਾਂ ਤਾਂ ਹੀ ਇੱਕ ਇੱਕ ਸੂਟ ਕਟਿੰਗ ਕਰ ਲੈਂਦੀ ਆ, ਬਟ ਹੁਣ ਇੱਦਾਂ ਕਿ ਮੈਨੂੰ ਵੀਡੀਓ ਜਲਦੀ 'ਚ ਬਣਾਉਣੀ ਪੈ ਰਹੀ ਹੈ ਥੋੜ੍ਹੀ ਜਿਹੀ ਕੁ। ਤੇ ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ। ਕਲਰ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਕਲਰ ਵੀ ਬਹੁਤ ਪਿਆਰਾ ਤੇ ਡਿਜ਼ਾਈਨਿੰਗ ਤਾਂ ਤੁਸੀਂ ਦੇਖ ਹੀ ਰਹੇ ਹੋ। ਜਿਹੋ ਜਿਹਾ ਮਰਜ਼ੀ ਦੁਪੱਟਾ ਲੈ ਲਓ, ਸਕਿਨ ਲੈ ਲਓ ਜਾਂ ਫਿਰ ਜ਼ਮੀਨ ਨਾਲ ਦਾ ਲੈ ਲਓ, ਇਹਦੇ ਨਾਲ ਬਲੂ ਜਿਹਾ ਸ਼ੇਡ ਆ ਜਿਹੜਾ, ਜਿਹੜਾ ਮਰਜ਼ੀ ਦੁਪੱਟਾ ਲੈ ਸਕਦੇ ਹੋ। ਸੈਕਿੰਡ ਜਿਹੜਾ ਰਸਟ ਕਲਰ ਆ ਜੀ, ਇਹ ਬਹੁਤ ਸੋਹਣਾ ਸ਼ੇਡ ਆਏਗਾ ਦੁਪੱਟੇ ਦਾ। ਠੀਕ ਹੈ, ਕਲਰ ਇੱਕ ਮਿਲ ਜਾਏਗਾ ਇਹਦੇ ਵਿੱਚ ਬਲੈਕ। ਠੀਕ ਹੈ ਜੀ, ਤੁਸੀਂ ਖੁਦ ਦੇਖ ਸਕਦੇ ਹੋ ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਪੀਕੌਕ ਸ਼ੇਡ ਜਾਂ ਬਲੂ ਪੀਕੌਕ ਜਿਹਾ ਬਹੁਤ ਸੋਹਣਾ ਕਲਰ ਆ। ਹੁਣ ਤੁਸੀਂ ਇਹਨਾਂ ਦੇ ਨਾਲ ਚਾਹੇ ਤਾਂ ਸਕਿਨ ਜਿਹੇ ਸ਼ੇਡ ਦੇ ਦੁਪੱਟੇ ਲੈ ਲਓ, ਚਾਹੇ ਜ਼ਮੀਨ ਨਾਲ ਦੀ ਲੈ ਲਓ, ਇਹਦੇ ਨਾਲ ਬਲੈਕ ਵੀ ਚੱਲ ਜਾਏਗਾ। ਕਲਰ ਪ੍ਰਿੰਟ ਤੇ ਤੁਹਾਡੀ ਚੁਆਇਸ ਆ, ਤੁਸੀਂ ਇਹਨਾਂ ਨੂੰ ਕਿੱਦਾਂ ਸੂਟਾਂ ਨੂੰ ਸਟਿਚ ਕਰਨਾ ਹੈ। ਸਲਵਾਰ ਸੂਟ ਬਣਾਉਣੇ ਆ, ਪੈਂਟ ਸੂਟ ਬਣਾਉਣੇ ਆ। ਤੇ ਮੇਰੇ ਕੋਲ ਇਹ ਤਿੰਨ ਚਾਰ ਕੁ ਪੀਸ ਰਹਿ ਗਏ ਆ, ਤੇ ਜਿਹੜੇ ਮੈਂ ਪਹਿਲਾਂ ਦਿਖਾਏ ਸੀਗੇ ਜੀ ਤੁਹਾਨੂੰ ਮੈਚਿੰਗ ਦੇ। 1800 ਦੇ ਦੋ ਸੂਟ ਸੀ, 1800 ਦੇ ਦੋ ਸੂਟ ਸੀ ਮੈਚਿੰਗ ਦੇ ਵਿੱਚ। ਉਹਨਾਂ ਦੇ ਵਿੱਚੋਂ ਆਪਣੇ ਕੋਲੋਂ ਤਿੰਨ ਸੂਟ ਰਹਿ ਗਏ ਆ। ਮੈਨੂੰ ਇੱਦਾਂ ਸੀ ਸੇਮ ਹੀ ਸਟੱਫ ਆ, ਤਾਂ ਕਰਕੇ ਇਹ ਵੀ ਮੈਂ ਤੁਹਾਨੂੰ ਇੱਕ ਵਾਰੀ ਵੀਡੀਓ 'ਚ ਦਿਖਾ ਦੇਵਾਂ। ਜੇ ਕਿਸੇ ਨੂੰ ਪਲੇਨ ਸਲਵਾਰ ਦੇ ਨਾਲ ਅੱਛੇ ਲੱਗਦੇ ਨੇ ਸੂਟ ਤਾਂ ਤੁਸੀਂ ਇਹ ਦੇਖ ਸਕਦੇ ਹੋ। ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਠੀਕ ਹੈ, ਡਿਜ਼ਾਈਨਿੰਗ ਸੋਹਣੀ ਆ ਜੀ। ਜੋ ਪ੍ਰਿੰਟ ਸ਼ਰਟ ਤੇ ਆ ਉਹੀ ਪ੍ਰਿੰਟ ਸੇਮ ਸਲਵਾਰ ਤੇ ਆਏਗਾ। ਤੇ ਇੱਕ ਕਲਰ ਪ੍ਰਿੰਟ ਤੁਹਾਨੂੰ ਇਹ ਮਿਲ ਜਾਏਗਾ ਮਸਟਰਡ। ਠੀਕ ਹੈ, ਜੋ ਪ੍ਰਿੰਟ ਸ਼ਰਟ 'ਚ ਆ ਸੇਮ ਸਲਵਾਰ 'ਚ ਆ। ਇਹ ਸੂਟ ਵੀ ਤੁਹਾਨੂੰ ਤੁਸੀਂ ਸਿੰਗਲ ਲਓਗੇ ਤਾਂ 950 ਦਾ ਪਏਗਾ ਜੀ, ਦੋ ਸੂਟ ਲਓਗੇ ਤਾਂ 1800 ਦੇ ਪੈਣਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਪੈਣਗੇ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟਾਂ ਦੀ ਵੇਟ ਦੇ ਵਿੱਚ ਰਹਾਂਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ thank you so much.